ਸਤਨਾਮ ਸ੍ਰੀ ਗੁਰੂ ਵਾਲਮੀਕ ਸਾਹਿਬ ਜੀਓ। ਕਾਮੀ ਕ੍ਰੋਧੀ ਲਾਲਚ ਖੋ, ਅੰਦਰ ਜਗਤ ਪਸ਼ੂ ਜੋ ਢੋਰਾ। ਮੰਦਰੇ ਕਰਮ ਕਮਾਵੀ ਨੀਤਾ, ਕਰਦਾ ਨੀ ਹਰ ਨਾਲ ਪ੍ਰੀਤ। ਚਿੱਕੜ ਨਾਲ ਭਰੇ ਸਭ ਚੀਰ, ਨਾ ਬਿਹੂਣੇ ਪੜੇ ਜਜ਼ੀਰ। ਹਰ ਕਾ ਨਾਮ ਚੇਤਰੇ ਮੂੜੇ, ਕਿਉ ਟੋਵੇਂ ਨਰਕਾਂ ਦੇ ਕੂੜੇ। ਸਤਿਗੁਰੂ ਘਰ ਕੀ ਕਾਰੇ ਲਾਵੇ, ਗਿਆਨ ਆਜੋ ਨਾਮ ਧਿਆਵੇ। ਸਤਿਗੁਰੂ ਘਰ ਕੀ ਕਾਰੇ ਲਾਵੇ, ਗਿਆਨ ਨਾਥ ਜੋ ਨਾਮ ਧਿਆਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਾਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।